ਉਹਨਾਂ ਨੂੰ ਪੁੱਛ ਕੇ ਦੇਖੋ ਜਗਤ ਕਿਸ ਤਰ੍ਹਾਂ ਦਾ ਦਿਸਦਾ ਹੈ। ਜਿਨ੍ਹਾਂ ਕੋਲ ਅੱਖਾਂ ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਜਗਤ ਕਿੱਦਾਂ ਹਨੇਰਾ ਬਲੈਕ ਦਿਸ ਰਿਹਾ ਵੈ। ਜਿਹਦੇ ਕੋਲ ਜੀਭ ਨਹੀਂ, ਉਹਨੂੰ ਪੁੱਛ ਕੇ ਦੇਖੋ ਅੱਖਰੀ ਗਿਆਨ ਪ੍ਰਗਟ ਨਹੀਂ ਹੋ ਰਿਹਾ ਵੈ। ਜਿਹਦੇ ਕੋਲ ਹੱਥ ਨਹੀਂ, ਉਹਨੂੰ ਪੁੱਛ ਕੇ ਦੇਖੋ ਜਗਤ ਵਿੱਚ ਕੋਈ ਪਦਾਰਥ ਖਾਣ ਵਾਸਤੇ ਹੱਥਾਂ ਦੀ ਕਿੰਨੀ ਕੁ ਜ਼ਰੂਰਤ ਹੈ। ਜਲਵਰਗ ਰਿਸ਼ੀ ਦਰਿਆ ਜਮਨਾ ਤੇ ਬੈਠਾ ਸੀ ਨਾ, ਤੇ ਇੱਕ ਬੱਚਾ ਆਇਆ, ਨੌਜਵਾਨ ਆਇਆ, ਕਹਿੰਦਾ ਮੈਂ ਬੜਾ ਦੁਖੀ ਹਾਂ, ਰੱਬ ਨੇ ਕੀ ਦਿੱਤਾ ਹੈ? ਉਹ ਰਿਸ਼ੀ ਮਹਾਰਾਜ ਆਖਣ ਲੱਗੇ, ਬੇਟਾ ਇਸ ਤਰ੍ਹਾਂ ਕਰ, ਤੂੰ ਮਾਇਆ ਕਰਕੇ ਹੀ ਕਹਿੰਦਾ ਨਾ ਰੱਬ ਨੇ ਕੁਛ ਨਹੀਂ ਦਿੱਤਾ, ਮੈਨੂੰ ਕੀ ਦਿੱਤਾ ਰੱਬ ਨੇ? ਕਹਿੰਦੇ ਕਿੰਨੇ ਲੱਖ ਚਾਹੀਦਾ? ਪੰਜ ਲੱਖ ਚਾਹੀਦਾ, ਦਸ ਲੱਖ ਚਾਹੀਦਾ? ਆ ਦਸ ਲੱਖ ਲੈ ਲੈ, ਪਰ ਇੱਕ ਕੰਮ ਕਰ, ਦੋ ਹੱਥ ਆਪਣੇ ਦੇ ਜਾ ਤੇ ਦਸ ਲੱਖ ਲੈ ਲੈ। ਕਹਿੰਦਾ ਰਿਸ਼ੀ ਜੀ ਆਹ ਕਿੱਦਾਂ ਦੀ ਗੱਲ ਹੋਈ, ਜੇ ਹੱਥ ਹੀ ਦੇ ਦਿੱਤੇ ਤੇ ਪ੍ਰਸ਼ਾਦਾ ਕਿੱਦਾਂ ਛਕਣਾ ਮੈਂ? ਕਹਿੰਦੇ ਚੱਲ ਏਦਾਂ ਕਰ, ਤੂੰ ਚਾਰ ਲੱਖ ਲੈ ਲੈ ਤੇ ਆਪਣੇ ਪੈਰ ਦੇ ਜਾ। ਕਹਿੰਦਾ ਰਿਸ਼ੀ ਜੀ ਪੈਰ ਦੇ ਦਿੱਤੇ ਤੇ ਚੱਲਣਾ ਕਿੱਦਾਂ? ਕਹਿੰਦੇ ਚੱਲ ਪੈਰ ਵੀ ਰਹਿਣ ਦੇ, ਹੱਥ ਵੀ ਰਹਿਣ ਦੇ, ਇਸ ਤਰ੍ਹਾਂ ਕਰ ਤੂੰ ਛੇ ਲੱਖ ਲੈ ਲੈ, ਦਸ ਲੱਖ ਲੈ ਲੈ, ਆਪਣੀ ਜੀਭ ਦੇ ਜਾ। ਕਹਿੰਦੇ ਰਿਸ਼ੀ ਜੀ ਪਾਗਲ ਹੋ ਗਏ ਹੋ, ਜੇ ਜੀਭ ਹੀ ਦੇ ਦਿੱਤੀ ਤੇ ਬੋਲਣਾ ਕਿਸ ਤਰ੍ਹਾਂ ਹੈ? ਜਲਵਰਗ ਰਿਸ਼ੀ ਆਖਣ ਲੱਗਾ, ਉਹ ਨੌਜਵਾਨ ਜਿੰਨੇ ਹੱਥ ਪੈਰ ਤੈਨੂੰ ਅੰਗ ਸਹੀ ਸਲਾਮਤ ਲਾ ਦਿੱਤੇ ਨੇ, ਸਰੀਰ ਤੇਰਾ ਤੰਦਰੁਸਤ ਹੈ, ਸਮਝ ਲੈ ਕਿ ਇਸ ਤੋਂ ਵੱਡੀ ਦੇਣ ਦੁਨੀਆ ਤੇ ਹੋਰ ਕੀ ਹੋ ਸਕਦੀ ਹੈ, ਇਸ ਤੋਂ ਵੱਡਾ ਹੋਰ ਕੁਛ ਨਹੀਂ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਕੋਲ ਕੁਛ ਨਹੀਂ, ਪਰ ਯਕੀਨ ਨਹੀਂ ਬੰਦੇ ਨੂੰ ਹੋ ਰਿਹਾ ਕਿ ਮੈਂ ਸੋਹਣਾ।